ਸਾਰੇ ਜਾਣਦੇ ਹੈ ਕਿ ਪਰਸੋਂ ਸਦਰ ਖਰੜ ਦੇ ਇਲਾਕੇ ਦੇ ਵਿੱਚ ਇੱਕ ਮਨੀ ਰਾਣਾ ਨਾਮ ਦੇ ਬੰਦੇ ਦਾ ਮਰਡਰ ਹੋਇਆ ਸੀ ਮਨੀਸ਼ ਕੁਮਾਰ ਇਲੀਅਸ ਮਨੀ ਰਾਣਾ ਇਸ ਮਰਡਰ ਦੀ ਜਦੋਂ ਇਨਵੈਸਟੀ ਅਸੀਂ ਇਮੀਡੀਏਟਲੀ ਐਫਆਈਆਰ ਦਰਜ ਕੀਤੀ ਤੇ ਇਨਵੈਸਟੀਗੇਸ਼ਨ ਵਾਸਤੇ ਅਸੀਂ ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਇਹ ਸਾਰੀਆਂ ਟੀਮਾਂ ਇਨਵੈਸਟੀਗੇਸ਼ਨ 'ਚ ਲੱਗੀਆਂ ਹੋਈਆਂ ਸੀ ਸਾਡੇ ਸਪੈਸ਼ਲ ਸੈੱਲ ਦੀ ਜਿਹੜੀ ਟੀਮ ਸੀਗੀ ਇਹਨਾਂ ਨੇ ਆਪਣੀ ਹਿਊਮਨ ਇੰਟ ਤੇ ਟੈਕਨੀਕਲ ਇੰਟ ਦੇ ਬੇਸਿਸ ਤੇ ਦੋ ਬੰਦੇ ਜਿਹੜੇ ਸੀ ਸ਼ੱਕੀ ਸ਼ੱਕ ਦੇ ਆਧਾਰ ਤੇ ਆਇਡੈਂਟੀਫਾਈ ਕੀਤੇ ਜਿਹੜੇ ਕਿ ਲੱਕੀ ਪਟਿਆਲ ਗੈਂਗ ਨਾਲ ਜੁੜੇ ਹੋਏ ਸੀਗੇ ਤੇ ਇਹ ਜਿਹੜੇ ਦੋ ਬੰਦੇ ਸੀਗੇ ਜਦੋਂ ਸਾਨੂੰ ਇਨਫੋਰਮੇਸ਼ਨ ਮਿਲੀ ਅੱਜ ਸਵੇਰੇ ਕਿ ਇਹ ਦੋ ਬੰਦੇ ਇਸ ਮੁਲਾਪੁਰ ਦੇ ਏਰੀਆ ਦੇ ਵਿੱਚ ਘੁੰਮ ਫਿਰ ਰਹੇ ਨੇ ਇਹਦੇ ਨਜ਼ਰ ਆਏ ਨੇ ਤਾਂ ਸਾਡੀਆਂ ਟੀਮਾਂ ਇਹਨਾਂ ਨੂੰ ਸਰਚ ਤੇ ਲੱਗ ਗਈਆਂ ਤਾਂ ਜਦੋਂ ਇਸ ਏਰੀਆ ਦੇ ਵਿੱਚ ਚੈੱਕ ਕਰਾਇਆ ਤਾਂ ਇੱਕ ਮੋਟਰਸਾਈਕਲ ਅਬੈਂਡੰਡ ਖੜਾ ਸੀਗਾ ਤੇ ਉਸ ਦੇ ਨਾਲ ਹੀ ਇੱਥੇ ਨੇੜੇ ਸਾਈਡ ਤੇ ਝਾੜੀਆਂ ਦੇ ਵਿੱਚ ਦੋ ਬੰਦੇ ਜਿਹੜੇ ਸੀਗੇ ਬੈਠੇ ਸੀਗੇ ਜਿਹੜਾ ਕਿ ਹੋ ਸਕਦਾ ਹੈ ਕਿ ਜਿਹੜਾ ਹੋ ਸਕਦਾ ਹੈ ਕਿ ਕਿਉਂਕਿ ਇਹ ਨਸ਼ੇ ਦੇ ਵੀ ਆਦੀ ਸੀਗੇ ਤਾਂ ਹੋ ਸਕਦਾ ਨਸ਼ਾ ਕਰ ਰਹੇ ਹੋਣ ਜਾਂ ਕੁਝ ਵੀ ਕਰ ਰਹੇ ਹੋਣ ਤਾਂ ਜਿਵੇਂ ਸਾਡੀ ਗੱਡੀ ਆਈ ਤਾਂ ਇਹਨਾਂ ਨੂੰ ਸ਼ੱਕ ਪਿਆ ਇਮੀਡੀਏਟਲੀ ਕਿ ਪੁਲਿਸ ਦੀ ਗੱਡੀ ਹੈਗੀ ਹੈ ਤਾਂ ਇਹਨਾਂ ਨੇ ਮੋਟਰਸਾਈਕਲ ਵੱਲ ਭੱਜਣ ਦੀ ਕੋਸ਼ਿਸ਼ ਕੀਤੀ ਤੇ ਭੱਜਦੇ ਹੋਏ ਉਹਨਾਂ ਚੋਂ ਇੱਕ ਬੰਦੇ ਨੇ ਫਾਇਰਿੰਗ ਕੀਤੀ ਦੂਸਰੇ ਬੰਦੇ ਨੇ ਮੋਟਰਸਾਈਕਲ ਤੇ ਬੈਠ ਕੇ ਫਾਇਰਿੰਗ ਕੀਤੀ ਸਾਡੀ ਪੁਲਿਸ ਪਾਰਟੀ ਇਮੀਡੀਏਟਲੀ ਨੇ ਇਮੀਡੀਏਟਲੀ ਇਹਨਾਂ ਨੂੰ ਦਬੋਚਿਆ ਤੇ ਜਵਾਬੀ ਫਾਇਰਿੰਗ ਵੀ ਕੀਤੀ ਜਵਾਬੀ ਫਾਇਰਿੰਗ ਦੇ ਦੌਰਾਨ ਦੋਨਾਂ ਦੇ ਬੁਲੇਟ ਇੰਜਰੀਜ਼ ਨੇ ਇੱਕ ਜਣੇ ਦੇ ਲੱਤਾਂ ਦੇ ਵਿੱਚ ਇੰਜਰੀਜ਼ ਹੈਗੀਆਂ ਤੇ ਇੱਕ ਜਣੇ ਦੇ ਲੱਤਾਂ ਦੇ ਵਿੱਚ ਅਤੇ ਐਬਡੋਮਨ ਦੇ ਵਿੱਚ ਇੰਜਰੀ ਹੈਗੀ ਹੈ ਦੋਨੋਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਗਿਆ ਹੈ ਸਿਵਲ ਹਸਪੀਟਲ ਸਰਸ਼ੇਫੇ ਸਿਵਲ ਹਸਪੀਟਲ ਪਹੁੰਚਾਇਆ ਗਿਆ ਹੈ ਤੇ ਦੋਨੋਂ ਫਿਲਹਾਲ ਜਿਹੜੇ ਹੈਗੇ ਜੋ ਸਾਡੇ ਉੱਥੇ ਗੱਲ ਹੋਈ ਆ ਆਊਟ ਆਫ ਡੇਂਜਰ ਦੱਸੇ ਜਾ ਰਹੇ ਨੇ ਤੇ ਇਹ ਦੋਨੋਂ ਜਦੋਂ ਪ੍ਰੀਲੀਮਰੀ ਅਸੀਂ ਪੁੱਛਗਿਛ ਕੀਤੀ ਇਹਨਾਂ ਤੋਂ ਤਾਂ ਇਹ ਪਤਾ ਲੱਗਿਆ ਕਿ ਇਹ ਦੋਨੋਂ ਹੀ ਮੇਨ ਸ਼ੂਟਰਸ ਜਿਹੜੇ ਇਨਵੋਲਡ ਸੀਗੇ ਪਰਸੋ ਦੇ ਇਨਸੀਡੈਂਟ ਦੇ ਵਿੱਚ ਤੇ ਦੋਨੋਂ ਮੇਨ ਸ਼ੂਟਰਸ ਨੇ ਇਹਨਾਂ ਦੀ ਜਿਹੜੀ ਪਛਾਣ ਹੈ ਵਿਕਰਮ ਰਾਣਾ ਏਲੀਅਸ ਹੈਪੀ ਦੇ ਤੌਰ ਤੇ ਤੌਰ ਤੇ ਹੋਈ ਹੈ ਪਹਿਲੇ ਬੰਦੇ ਦੀ ਇਹ ਤਿਓੜਪਿੰਡ ਦਾ ਰਹਿਣ ਵਾਲਾ ਹੈ ਤੇ ਜਿਹੜਾ ਦੂਸਰਾ ਬੰਦਾ ਹੈ ਕਿਰਨ ਸਿੰਘ ਏਲੀਅਸ ਤਨੂਆ ਇਹ ਖਲੜਦਾ ਰਹਿਣਾ ਲੈ ਇਹ ਚ ਜਿਹੜਾ ਹੈਪੀ ਹੈਗਾ ਇਹ ਸੇਮ ਪਿੰਡ ਦਾ ਬੰਦਾ ਹੈ ਜਿਸ ਜਿਹੜਾ ਮ੍ਰਿਤਕ ਜਿਸ ਪਿੰਡ ਦਾ ਹੈਗਾ ਉਸੇ ਪਿੰਡ ਦਾ ਬੰਦਾ ਹੈਗਾ ਹੈਪੀ ਇਹ ਤੇ ਇਹਨਾਂ ਦੀ ਆਪਸ ਰੰਜਿਸ਼ ਵੀ ਸੀਗੀ ਤੇ ਇਹ ਰੰਜਿਸ਼ ਦੇ ਨਾਤੇ ਜਿਹੜਾ ਹੈਗਾ ਹੈਪੀ ਜਿਹੜਾ ਸੀਗਾ ਇਹ ਦੂਸਰੇ ਜਿਹੜੇ ਗੈਂਗ ਦੇ ਮੈਂਬਰਸ ਦੇ ਨਾਲ ਜਾ ਕੇ ਜੁੜ ਗਿਆ ਤੇ ਇਹਨੇ ਹੀ